ਕਸਮ ਹੈ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵੋ ਕਮ ਹੈ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਗੁਰੂ ਗੋਬਿੰਦ ਸਿੰਘ ਜੀ ਦੀ ਉਸਤਤ ਦੇ ਵਿੱਚ ਅੱਲਾ ਯਾਰ ਖਾਨ ਜੋਗੀ ਲਿਖਦਾ ਹੈ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵੋ ਕਮ ਹੈ। ਇਹ ਦੋ ਲਾਈਨਾਂ ਜਿਨ੍ਹਾਂ ਦੇ ਕਰਕੇ ਅੱਲਾ ਯਾਰ ਖਾਨ ਜੋਗੀ ਨੂੰ ਮੁਸਲਮਾਨ ਧਰਮ ਤੋਂ ਖਾਰਜ ਕਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਮੌਤ ਦੀ ਸਜ਼ਾ ਮਿਲੀ ਸੀ। ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਆਉਂਦੇ ਨੇ, ਸਮਾਂ ਬੀਤਦਾ ਤੇ ਗੁਰੂ ਗੋਬਿੰਦ ਸਿੰਘ ਜੀ ਆਨੰਦਾਂ ਦੀ ਪੁਰੀ ਬਣਾ ਦਿੰਦੇ ਨੇ ਅਨੰਦਪੁਰ ਸਾਹਿਬ ਨੂੰ। ਆਸੇ ਪਾਸੇ ਸਾਰੇ ਕਿਤੇ ਗੁਰੂ ਗੋਬਿੰਦ ਸਿੰਘ ਜੀ ਦਾ ਬੋਲਬਾਲਾ ਹੋ ਜਾਂਦਾ ਤੇ ਜਿਹੜਾ ਪਹਾੜੀ ਰਾਜਾ ਹੈ ਭੀਮ ਚੰਦ, ਉਹਦੀਆਂ ਰਾਣੀਆਂ ਕਹਿੰਦੀਆਂ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਨਾਮ ਸੁਣਿਆ ਏ, ਆਪਾਂ ਉਹਨਾਂ ਦੇ ਦਰਬਾਰ ਦੇ ਵਿੱਚ ਜਾਣਾ ਹੈ। ਜਦੋਂ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਸੁਨੇਹਾ ਭੇਜਦਾ ਏ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਵੀ ਨਾਨਕ ਦਾ ਘਰ ਹੈ, ਇੱਥੇ ਕੋਈ ਵੀ ਆ ਸਕਦਾ। ਤਾਂ ਉਹ ਆਉਂਦੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਲੱਗਦਾ ਏ ਤੇ ਦਰਬਾਰ ਦੇ ਵਿੱਚ 52 ਕਵੀ ਬੈਠਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੇ 52 ਕਵੀ ਨੇ, 35 ਲਿਖਾਰੀ ਹੋਏ ਨੇ। ਉਹ 35 ਲਿਖਾਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿੰਦੇ ਸੀ। ਜਦੋਂ ਭੀਮ ਚੰਦ ਦੀਆਂ ਰਾਣੀਆਂ ਉਹ ਸਾਰਾ ਕੁਝ ਵੇਖਦੀਆਂ ਨੇ, ਚਿੱਟਾ ਪ੍ਰਸਾਦੀ ਹਾਥੀ ਗੁਰੂ ਗੋਬਿੰਦ ਸਿੰਘ ਜੀ ਦੇ ਪੈਰ ਧਵਾਉਂਦਾ ਹੈ, ਉਹਨਾਂ ਦੇ ਚਰਨ ਧਵਾਉਂਦਾ ਹੈ, ਉਹਨਾਂ ਦੇ ਸੀਸ ਤੇ ਚੌਰ ਸਾਹਿਬ ਕਰਦਾ ਹੈ। 1.5 ਲੱਖ ਦੀ ਚੰਦਨ ਦੀ ਚੌਂਕੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਚਰਨ ਰੱਖਦੇ ਨੇ। ਸੋਹਣਾ ਤਖਤ ਜਿਹਦੇ ਵਿੱਚ ਹੀਰੇ ਜੜੇ ਹੋਏ ਨੇ। 1.25 ਲੱਖ ਦੀ ਕਲਗੀ ਗੁਰੂ ਗੋਬਿੰਦ ਸਿੰਘ ਜੀ ਦੇ ਸੀਸ ਤੇ ਲੱਗੀ ਹੋਈ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਤੇ ਚਿੱਟਾ ਬਾਜ ਬੈਠਦਾ। ਇਹ ਸਾਰਾ ਕੁਝ ਵੇਖ ਕੇ ਨਾ ਭੀਮ ਚੰਦ ਦੀਆਂ ਰਾਣੀਆਂ ਹੱਕੀਆਂ ਬੱਕੀਆਂ ਰਹਿ ਜਾਂਦੀਆਂ ਨੇ।
ਜਦੋਂ ਇਹ ਸਾਰਾ ਕੁਝ ਦੇਖਦਾ ਰਾਜਾ ਤੇ ਬੜਾ ਹੈਰਾਨ ਹੁੰਦਾ ਹੈ, ਮਨ ਹੀ ਮਨ ਸੋਚਦਾ ਵੀ ਹੈ ਵੀ ਮੈਂ ਕਾਹਦਾ ਰਾਜਾ ਏ, ਰਾਜਾ ਤੇ ਗੁਰੂ ਗੋਬਿੰਦ ਸਿੰਘ ਹੈ, ਇਹ ਤੇ ਰਾਜਿਆਂ ਦਾ ਰਾਜਾ ਏ, ਮਹਾਰਾਜਾ ਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਜਦੋਂ ਇਹ ਰਾਣੀਆਂ ਆਪਣੇ ਦਰਬਾਰ ਦੇ ਵਿੱਚ ਜਾਂਦੀਆਂ ਨੇ ਤੇ ਭੀਮ ਚੰਦ ਰਾਜੇ ਨੂੰ ਲਾਹਨਤਾਂ ਹੀ ਪਾਉਂਦੀਆਂ ਨੇ, ਕਹਿੰਦੀਆਂ ਤੂੰ ਵੱਡਾ ਰਾਜਾ ਬਣਿਆ ਫਿਰਦਾ ਏ, ਰਾਜਾ ਤੇ ਗੁਰੂ ਗੋਬਿੰਦ ਸਿੰਘ ਹੈ ਜਿਹਦੇ ਕੋਲੇ ਚੰਦਨ ਦੀ ਚੌਂਕੀ ਏ, ਚੌਰ ਸਾਹਿਬ ਕਰਨ ਨੂੰ ਚਿੱਟਾ ਹਾਥੀ ਪ੍ਰਸਾਦੀ ਹਾਥੀ ਏ, ਸ਼ਸਤਰ ਨੇ, ਤੇਰੇ ਕੋਲੇ ਕਾਹਦੇ ਸ਼ਸਤਰ ਨੇ? ਜਾ ਉਹ ਸਾਰਾ ਕੁਛ ਤੂੰ ਲੈ ਕੇ ਆ, ਫੇਰ ਅਸੀਂ ਮੰਨਾਂਗੀਆਂ ਵੀ ਤੂੰ ਰਾਜਾ ਏ, ਪਹਾੜੀਆਂ ਦਾ ਤੂੰ ਰਾਜਾ ਏ। ਤੇ ਜਦੋਂ ਭੀਮ ਚੰਦ ਇਹ ਸਾਰਾ ਕੁਛ ਆਪਦੀਆਂ ਰਾਣੀਆਂ ਤੋਂ ਸੁਣਦਾ ਏ ਨਾ, ਤੇ ਉਹ ਮਨ ਹੀ ਮਨ ਸੋਚਦਾ ਏ ਵੀ ਹੁਣ ਕੀਤਾ ਕੀ ਜਾਵੇ। ਤਾਂ ਉਹ ਆਪਣੇ ਅਹਿਲਕਾਰਾਂ ਨੂੰ ਕਹਿੰਦਾ ਏ ਵੀ ਜਾਓ, ਜਾ ਕੇ ਅਨੰਦਪੁਰ ਦੇ ਕਿਲ੍ਹੇ 'ਚ ਕਹੋ ਵੀ ਮੇਰੇ ਪੁੱਤਰ ਦੀ ਸ਼ਾਦੀ ਏ, ਮੇਰੇ ਪੁੱਤਰ ਦਾ ਵਿਆਹ ਏ, ਇਹ ਸਾਰਾ ਕੁਛ ਸਾਨੂੰ ਥੋੜ੍ਹੇ ਸਮੇਂ ਵਾਸਤੇ ਚਾਹੀਦਾ ਏ, ਤੇ ਫੇਰ ਦੇਣਾ ਕਿਹਨੇ, ਆਪਾਂ ਹੀ ਰੱਖ ਲੈਣਾ ਏ। ਤੇ ਜਦੋਂ ਅਹਿਲਕਾਰ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੇ ਵਿੱਚ ਜਾਂਦੇ ਨੇ ਨਾ, ਤੇ ਮਹਾਰਾਜ ਤਖਤ ਤੇ ਬੈਠੇ ਨੇ, ਦਰਬਾਰ ਸਜਿਆ ਏ, ਤੇ ਕਹਿੰਦੇ ਵੀ ਭੀਮ ਚੰਦ ਦੇ ਪੁੱਤਰ ਦੀ ਸ਼ਾਦੀ ਏ, ਤੁਹਾਡੀ ਚੰਦਨ ਦੀ ਚੌਂਕੀ, ਪ੍ਰਸਾਦੀ ਹਾਥੀ, ਸ਼ਸਤਰ ਸਾਰਾ ਕੁਛ ਹੀ ਸਾਨੂੰ ਚਾਹੀਦਾ ਏ। ਸਾਹਿਬ ਬੋਲਦੇ ਨੇ, ਕਹਿੰਦੇ ਸਾਰਾ ਕੁਛ ਸੰਗਤ ਦਾ ਏ, ਮੇਰਾ ਕੁਛ ਨਹੀਂ ਹੈ, ਸੰਗਤ ਨੂੰ ਪੁੱਛ ਲਵੋ। ਸਿੱਖ ਬੈਠੇ ਨੇ ਤੇ ਆਪਸ 'ਚ ਸਲਾਹ ਕਰਕੇ, ਮਸ਼ਵਰਾ ਕਰਕੇ ਬੋਲਦੇ ਨੇ, ਕਹਿੰਦੇ ਜਿਹੜੀ ਕਲਗੀ ਇੱਕ ਵਾਰ ਭੀਮ ਚੰਦ ਦੇ ਪੁੱਤਰ ਦੇ ਲੱਗ ਗਈ, ਉਹ ਸਾਹਿਬੇ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਸੀਸ ਤੇ ਨਹੀਂ ਲੱਗਣੀ। ਜਿਹੜੀ ਕਲਗੀ ਭੀਮ ਚੰਦ ਦੇ ਪੁੱਤਰ ਦੇ ਲੱਗ ਗਈ, ਉਹ ਦੁਬਾਰਾ ਗੁਰੂ ਗੋਬਿੰਦ ਸਿੰਘ ਦੇ ਸੀਸ ਤੇ ਨਹੀਂ ਲੱਗ ਸਕਦੀ। ਉਹ ਚੰਦਨ ਦੀ ਚੌਂਕੀ ਜਿਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਪੈਰ ਰੱਖਦੇ ਨੇ, ਉਹ ਭੀਮ ਚੰਦ ਦੇ ਪੁੱਤਰ ਦੇ ਪੈਰ ਲੱਗ ਕੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਯੋਗ ਨਹੀਂ ਰਹਿਣੀ। ਸਾਹਿਬੇ ਕਮਾਲ ਨੇ ਉਹ, ਉਹਨਾਂ ਦੇ ਯੋਗ ਨਹੀਂ ਰਹਿਣੀ ਇਹ ਅਵਸਥਾ। ਤੇ ਕਹਿੰਦੇ ਚਲੇ ਜਾਓ, ਅਸੀਂ ਨਹੀਂ ਦੇਣਾ ਕੁਛ, ਇਹ ਸਾਰਾ ਕੁਛ ਗੁਰੂ ਗੋਬਿੰਦ ਸਿੰਘ ਜੀ ਦਾ ਏ, ਤੁਸੀਂ ਇਹਦੇ ਕੋਈ ਹੱਕਦਾਰ ਨਹੀਂ ਹੋ।
ਅਸੀਂ ਨਹੀਂ ਦੇਣਾ। ਜਦੋਂ ਅਹਿਲਕਾਰ ਇਹ ਜਾ ਕੇ ਭੀਮ ਚੰਦ ਨੂੰ ਦੱਸਦੇ ਨੇ ਤਾਂ ਭੀਮ ਚੰਦ ਕਹਿੰਦਾ ਏ, ਇੱਕ ਆਪਣਾ ਵਜ਼ੀਰ ਹੈ ਦੇਵੀ ਚੰਦ, ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ, ਉਹਨੂੰ ਕਹੋ ਵੀ ਉਹ ਜਾ ਕੇ ਇਹ ਸਾਰਾ ਕੁਝ ਮੰਗੇ। ਉਹਨੂੰ ਬੁਲਾਇਆ ਜਾਂਦਾ ਏ। ਉਹ ਕਹਿੰਦਾ, ਰਾਜਨ, ਗੁਰੂ ਗੋਬਿੰਦ ਸਿੰਘ ਜੀ ਕੋਈ ਆਮ ਨਹੀਂ ਹੈ, ਉਹ ਖੁਦ ਦੇ ਖੁਦਾ ਦੇ ਬੰਦੇ ਨੇ, ਉਹ ਕੋਈ ਆਮ ਨਹੀਂ ਹੈ। ਤੂੰ ਰਹਿਣ ਦੇ, ਜੇ ਸਿੱਖਾਂ ਨੇ ਤੈਨੂੰ ਬੁਲਾ ਲਿਆ ਨਾ ਯੁੱਧ ਦੇ ਮੈਦਾਨ ਦੇ ਵਿੱਚ ਤਾਂ ਤੇਰਾ ਕੁਛ ਨਹੀਂ ਰਹਿਣਾ। ਉਹ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਕਰਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਚਲਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕਰਦਾ ਹੈ, ਅਰਦਾਸ ਕਰਦਾ ਹੈ, ਕਹਿੰਦਾ, ਮਹਾਰਾਜ, ਭੀਮ ਚੰਦ ਲਾਲਚੀ ਹੋ ਗਿਆ, ਉਹਨੂੰ ਬੁੱਧੀ ਬਖਸ਼ੋ, ਮੈਂ ਤੁਹਾਡੇ ਤੋਂ ਕੁਛ ਮੰਗਣ ਨਹੀਂ ਆਇਆ, ਉਹਨੂੰ ਬੁੱਧੀ ਬਖਸ਼ੋ। ਭੀਮ ਚੰਦ ਦੇ ਦਰਬਾਰ ਦੇ ਵਿੱਚ ਦੇਵੀ ਚੰਦ ਦੁਬਾਰਾ ਚਲਿਆ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਕਰਦਾ ਹੈ। ਤਾਂ ਭੀਮ ਚੰਦ ਕਹਿੰਦਾ, ਤੂੰ ਮੇਰਾ ਵਜ਼ੀਰ ਹੈ, ਗੁਰੂ ਗੋਬਿੰਦ ਸਿੰਘ ਦਾ ਨਹੀਂ, ਤੂੰ ਮੇਰੀ ਤਾਰੀਫ ਕਰ, ਤੂੰ ਮੇਰੇ ਦਰਬਾਰ ਦੇ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਦੀ ਤਾਰੀਫ ਕਰ ਰਿਹਾ ਹੈ। ਕਹਿੰਦਾ, ਜਾਓ, ਤੈਨੂੰ ਵਜ਼ੀਰੀ ਦੇ ਅਹੁਦੇ ਤੋਂ ਕੱਢ ਦਿੱਤਾ ਹੈ। ਸਿਪਾਹੀਆਂ ਨੂੰ ਕਹਿੰਦਾ ਏ, ਇਹਦੇ ਹੱਥ ਖੜੀਆਂ ਲਾ ਲਓ, ਇਹਨੂੰ ਉੱਚੀ ਪਹਾੜੀ ਤੋਂ ਖੜਾ ਕੇ ਥੱਲੇ ਧੱਕਾ ਦੇ ਦਿਓ, ਇਹਦੀਆਂ ਅੱਖਾਂ ਦੇ ਵਿੱਚ ਗਰਮ ਸੂਏ ਕਰਕੇ ਲਾਓ। ਸਿਪਾਹੀ ਜਦੋਂ ਗਰਮ ਸੂਏ ਕਰਕੇ ਉਹਦੀਆਂ ਅੱਖਾਂ ਦੇ ਵਿੱਚ ਲਾਉਂਦੇ ਨੇ ਨਾ, ਤਾਂ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦਾ ਧਿਆਨ ਧਰਦਾ ਹੈ ਤੇ ਕਹਿੰਦਾ, ਗੁਰੂ ਗੋਬਿੰਦ ਸਿੰਘ ਜੀ, ਤੁਹਾਡੇ ਚਰਨਾਂ ਦਾ ਹੀ ਆਸਰਾ ਏ, ਮੈਂ ਤੇ ਕੁਛ ਨਹੀਂ ਕਰ ਸਕਦਾ ਹੁਣ, ਤੁਹਾਡਾ ਹੀ ਆਸਰਾ ਏ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਐਡੀ ਮਿਹਰ ਹੁੰਦੀ ਹੈ ਉਸ ਤੇ, ਸਿਪਾਹੀ ਤੱਤੀਆਂ ਕਿੱਲਾਂ ਕਰਕੇ ਉਹਦੀਆਂ ਅੱਖਾਂ ਦੇ ਵਿੱਚ ਲਾਉਂਦੇ ਨੇ। ਜਦੋਂ ਸਲਾਈਆਂ ਉਹਦੀਆਂ ਅੱਖਾਂ ਦੇ ਵਿੱਚ ਵੱਜਦੀਆਂ ਨੇ, ਉਹ ਜਦੋਂ ਪਹਾੜੀ ਤੋਂ ਥੱਲੇ ਡਿੱਗਦਾ ਏ ਨਾ, ਤੇ ਐਉਂ ਥੱਲੇ ਡਿੱਗਦਾ ਜਿਵੇਂ ਫੁੱਲ ਉਚਾਈ ਤੋਂ ਡਿੱਗਦਾ ਏ।
ਸਤਿ ਸ੍ਰੀ ਅਕਾਲ।
ਤੇ ਉਹ ਜਦੋਂ ਪਹਾੜੀ ਤੋਂ ਥੱਲੇ ਡਿੱਗ ਜਾਂਦਾ ਹੈ ਤਾਂ ਸਿੱਧਾ ਅਨੰਦਪੁਰ ਸਾਹਿਬ ਹੀ ਜਾਂਦਾ ਹੈ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਤੇ ਢਹਿ ਜਾਂਦਾ ਹੈ। ਕਹਿੰਦਾ, ਮਹਾਰਾਜ, ਭੀਮ ਚੰਦ ਨੇ ਮੇਰੇ ਨਾਲ ਐਦਾਂ ਕੀਤੀ ਹੈ। ਤੇ ਕਹਿੰਦਾ, ਮੈਂ ਜਦੋਂ ਪਹਾੜੀ ਤੋਂ ਥੱਲੇ ਡਿੱਗਿਆ ਨਾ, ਤੇ ਮੈਂ ਐ ਥੱਲੇ ਡਿੱਗਿਆ ਜਿਵੇਂ ਕੋਈ ਫੁੱਲ ਡਿੱਗਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਤਖਤ ਤੇ ਬੈਠੇ ਨੇ ਆਪਣੇ ਚਰਨਾਂ ਦੇ ਉੱਤੇ ਚਿੱਟਾ ਕੱਪੜਾ ਪਾ ਕੇ।
ਗੁਰੂ ਗੋਬਿੰਦ ਸਿੰਘ ਜੀ ਮੁਸਕਰਾਉਂਦੇ ਨੇ ਤੇ ਬੋਲਦੇ ਨੇ, ਕਹਿੰਦੇ ਦੇਵੀ ਚੰਦ ਆਸਰਾ ਕਿਹਦਾ ਲਿਆ ਸੀ? ਕਹਿੰਦਾ ਮਹਾਰਾਜ ਤੁਹਾਡੇ ਤੋਂ ਬਿਨਾਂ ਮੇਰਾ ਹੈ ਹੀ ਕੌਣ? ਕਹਿੰਦਾ ਤੁਹਾਡੇ ਚਰਨਾਂ ਦਾ ਹੀ ਲਿਆ ਸੀ। ਗੁਰੂ ਗੋਬਿੰਦ ਸਿੰਘ ਜੀ ਚਿੱਟਾ ਕੱਪੜਾ ਆਪਣੇ ਪੈਰਾਂ ਤੋਂ ਉਠਾਉਂਦੇ ਨੇ ਤੇ ਪੈਰਾਂ ਦੇ ਵਿੱਚੋਂ ਖੂਨ ਵਗਦਾ ਹੈ।
ਸਤਿ ਸ੍ਰੀ ਅਕਾਲ।
ਖੂਨ ਵਗਦਾ ਏ ਚਰਨਾਂ ਦੇ ਵਿੱਚੋਂ ਤੇ ਦੇਵੀ ਚੰਦ ਰੋ ਰੋ ਕੇ ਅੱਖਾਂ ਭਰ ਲੈਂਦਾ ਏ। ਕਹਿੰਦਾ ਮਹਾਰਾਜ ਮੇਰੀ ਆਈ ਆਪਣੇ ਚਰਨਾਂ ਤੇ ਲੈ ਲੈ। ਮੁਸਕਰਾਉਂਦੇ ਨੇ ਪਾਤਸ਼ਾਹ ਤੇ ਬੋਲਦੇ ਨੇ, ਕਹਿੰਦੇ ਦੇਵੀ ਚੰਦ ਜੇ ਤੂੰ ਮੇਰੇ ਦਿਲ ਦਾ ਆਸਰਾ ਲੈਂਦਾ ਨਾ ਤਾਂ ਅੱਜ ਇਹ ਸਲਾਈਆਂ ਮੇਰੇ ਦਿਲ 'ਚ ਵੱਜਣੀਆਂ ਸੀ, ਮੇਰੇ ਚਰਨਾਂ 'ਚ ਨਹੀਂ, ਮੇਰੇ ਦਿਲ 'ਚ ਇਹ ਸਲਾਈਆਂ ਵੱਜਣੀਆਂ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਾਰ ਪੁੱਤ ਧਰਮ ਤੋਂ ਵਾਰ ਦਿੱਤੇ, ਦੇਵੀ ਚੰਦ ਦੀ ਔਣੀ ਆਪਣੇ ਚਰਨਾਂ ਤੇ ਲੈ ਲਈ। ਪਿਆਰਿਓ, ਵਿਸ਼ਵਾਸ ਜਾਣਿਓ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਆਪਣਾ ਵਿਸ਼ਵਾਸ ਰੱਖੀਏ ਤਾਂ ਉਹ ਆਪਾਂ ਨੂੰ ਕਦੇ ਬਿਨਾਂ ਕਿਸੇ ਚੀਜ਼ ਤੋਂ ਜਾਣ ਨਹੀਂ ਦਿੰਦੇ। ਸਮਾਂ ਆਉਣ ਤੇ ਸਭ ਕੁਛ ਹੀ ਮਿਲ ਜਾਣਾ। ਗੁਰੂ ਗੋਬਿੰਦ ਸਿੰਘ ਜੀ ਆਪਾਂ ਨੂੰ ਸਭ ਕੁਛ ਦੇ ਦੇਣਗੇ ਸਮਾਂ ਆਉਣ ਤੇ, ਪਰ ਆਪਾਂ ਨੂੰ ਉਹਨਾਂ ਤੇ ਵਿਸ਼ਵਾਸ ਹੋਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਜੀ ਆਪਣੇ 52 ਹੁਕਮਾਂ ਦੇ ਵਿੱਚੋਂ ਲਿਖਦੇ ਨੇ, ਕਹਿੰਦੇ ਕੇਸ ਮੈਨੂੰ ਬੜੇ ਪਿਆਰੇ ਨੇ, ਕੇਸ ਰੱਖਣੇ ਬੜੇ ਜ਼ਰੂਰੀ ਨੇ ਤੇ ਆਪਾਂ ਅੱਜ ਕੇਸਾਂ ਨੂੰ ਕਤਲ ਕਰਾਈ ਜਾਂਦੇ ਹਾਂ। ਭਾਈ ਸਾਹਿਬ ਗੱਲ ਸੁਣਾਉਂਦੇ ਨੇ, ਕਹਿੰਦੇ ਇੱਕ ਗੁਰਮੁਖ ਪਿਆਰੇ ਦੇ ਸਿਰ ਦੇ ਵਿੱਚ ਰਸੌਲੀ ਸੀ, ਉਹਨੂੰ ਅੱਖਾਂ ਤੋਂ ਦਿਸਣਾ ਬੰਦ ਹੋ ਗਿਆ। ਉਹਨੂੰ ਦਿੱਲੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਉਹ ਕੇਸ ਰੱਖੇ ਸੀ ਉਹਨੇ ਤੇ ਡਾਕਟਰ ਕਹਿੰਦੇ ਸਵੇਰੇ ਤੇਰਾ ਆਪਰੇਸ਼ਨ ਹੈ, ਤੇਰੇ ਕੇਸ ਕੱਟਣੇ ਪੈਣਗੇ। ਤੇ ਉਹ ਰਾਤ ਨੂੰ ਭੁੱਬਾਂ ਮਾਰ ਮਾਰ ਰੋਂਦਾ, ਆਪਣੀ ਮਾਂ ਨੂੰ ਯਾਦ ਕਰਦਾ, ਕਹਿੰਦਾ ਮਾਂ ਤੂੰ ਕਹਿੰਦੀ ਸੀ ਗੁਰੂ ਗੋਬਿੰਦ ਸਿੰਘ ਦੀ ਮੋਹਰ ਨੇ ਕੇਸ, ਇਹਨਾਂ ਨੂੰ ਨਹੀਂ ਕੱਟਣਾ, ਤੇ ਕੱਲ੍ਹ ਨੂੰ ਮੇਰੀ ਰਸੌਲੀ ਦਾ ਆਪਰੇਸ਼ਨ ਹੈ ਤੇ ਹੁਣ ਕਿੱਥੇ ਨੇ ਗੁਰੂ ਗੋਬਿੰਦ ਸਿੰਘ, ਕਿੱਥੇ ਨੇ ਹੁਣ ਗੁਰੂ ਗੋਬਿੰਦ ਸਿੰਘ, ਮੇਰੇ ਕੇਸ ਕੱਟੇ ਜਾਣੇ ਨੇ, ਜਿਨ੍ਹਾਂ ਨੂੰ ਤੂੰ ਬੜੀਆਂ ਰੀਝਾਂ ਦੇ ਨਾਲ ਪਾਲਿਆ ਏ, ਦਹੀਂਆਂ ਦੇ ਨਾਲ ਨਵ੍ਹਾਉਂਦੀ ਰਹੀ ਏ, ਉਹ ਕੇਸ ਕੱਲ੍ਹ ਨੂੰ ਕਤਲ ਹੋ ਜਾਣੇ ਨੇ।
ਤਾਂ ਉਹ ਰੋਈ ਜਾਂਦਾ ਹੈ। ਉੱਥੇ ਇੱਕ ਮਾਈ ਆਉਂਦੀ ਹੈ, ਉਹ ਕਹਿੰਦੀ, ਪੁੱਤ ਰੋ ਨਾ, ਗੁਰੂ ਗੋਬਿੰਦ ਸਿੰਘ ਸਦਾ ਹੀ ਅੰਗ ਸੰਗ ਨੇ। ਰੋ ਨਾ, ਗੁਰੂ ਗੋਬਿੰਦ ਸਿੰਘ ਤੇਰੇ ਨਾਲ ਹੀ ਨੇ। ਤੇ ਜਦੋਂ ਸਵੇਰੇ ਉਹ ਆਪਰੇਸ਼ਨ ਹੁੰਦਾ ਹੈ ਨਾ, ਤਾਂ ਡਾਕਟਰ ਉਹਨੂੰ ਉਠਾਉਂਦੇ ਨੇ ਵੀ ਤੇਰੇ ਕੇਸ ਕੱਟਣੇ ਨੇ, ਤੇਰਾ ਆਪਰੇਸ਼ਨ ਹੈ। ਤਾਂ ਉਹ ਕਹਿੰਦਾ ਵੀ ਮੇਰੇ ਵਾਲ ਨਾ ਕੱਟੋ, ਮੈਨੂੰ ਸਾਰਾ ਕੁਝ ਦਿਖਦਾ ਹੈ। ਰਸੌਲੀ ਦੇ ਕਾਰਨ ਉਹ ਅੱਖਾਂ ਤੋਂ ਅੰਨ੍ਹਾ ਹੋ ਜਾਂਦਾ ਹੈ, ਉਹਨੂੰ ਦਿਖਣਾ ਬੰਦ ਹੋ ਜਾਂਦਾ। ਤੇ ਡਾਕਟਰ ਕਹਿੰਦੇ ਵੀ ਘਬਰਾ ਗਿਆ ਹੋਣਾ। ਉਹ ਕਿ ਜਦੋਂ ਸਾਰੀਆਂ ਚੀਜ਼ਾਂ ਦੇ ਰੰਗ ਤਾਂ ਸਹੀ ਦੱਸ ਦਿੰਦਾ ਹੈ ਨਾ, ਤੇ ਡਾਕਟਰ ਕਹਿੰਦੇ ਇਹਦੇ ਦੁਬਾਰੇ ਸਾਰੇ ਟੈਸਟ ਕਰੋ। ਉਹ ਸਾਰੇ ਟੈਸਟ ਨਾਰਮਲ ਆਉਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਉਹ ਮਾਈ ਦਾ ਰੂਪ ਧਾਰਨ ਕਰਕੇ ਆਉਂਦੇ ਨੇ। ਜਦੋਂ ਉਹ ਜਾਣ ਲੱਗਦੇ ਆ ਹਸਪਤਾਲ ਚੋਂ, ਉਹ ਕਹਿੰਦਾ ਮੇਰੇ ਕੋਲ ਰਾਤ ਇੱਕ ਮਾਈ ਆਈ ਸੀ, ਉਹਦਾ ਨਾਮ ਸੀ ਸੁਰਜੀਤ। ਤੇ ਉਹ ਮਾਈ ਕਹਿੰਦੀ, ਪੁੱਤ ਰੋ ਨਾ, ਗੁਰੂ ਗੋਬਿੰਦ ਸਿੰਘ ਤੇਰੇ ਨਾਲ ਨੇ, ਤੇ ਮੇਰੇ ਸਿਰ ਤੇ ਹੱਥ ਫੇਰਦੇ ਨੇ। ਉਹ ਡਾਕਟਰ ਆਪਣੇ ਸਟਾਫ ਮੈਂਬਰਾਂ ਦੀ ਲਿਸਟ ਕੱਢਦਾ ਹੈ ਤੇ ਉਹਦੇ ਵਿੱਚ ਸੁਰਜੀਤ ਨਾਂ ਦੀ ਕੋਈ ਔਰਤ ਹੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਉਸ ਸੁਰਜੀਤ ਨਾਂ ਦੀ ਔਰਤ ਦਾ ਆਪ ਰੂਪ ਧਾਰਨ ਕਰਕੇ ਆਉਂਦੇ ਨੇ ਤੇ ਉਹਦੀ ਰਸੌਲੀ 1 ਮਿੰਟ ਦੇ ਵਿੱਚ ਦੂਰ ਕਰ ਦਿੰਦੇ ਨੇ। ਆਪਾਂ ਗੁਰੂ ਗੋਬਿੰਦ ਸਿੰਘ ਦੇ ਬਣ ਕੇ ਰਹੀਏ ਤਾਂ ਉਹ ਆਪਣੇ ਨਾਲ ਹੀ ਨੇ। ਆਓ ਹੁਣ ਅਰਦਾਸ।